ਪਹੁੰਚਿਆ ਉਹ ਅਧਾਰਤਵ ਵਿਵਸਥਾ ਸੁਧਰੀ ਹਰ ਘਰ ਤੋਂ ਪਰਿਵਾਰ ਦੇ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਬਦਲ ਗਿਆ ਪਰੰਤੂ ਇਹ ਸਭ ਕੁਝ ਸਾਡੀਆਂ ਸਰਕਾਰਾਂ ਨੂੰ ਰਾਸ ਨਹੀਂ ਆਉਗਾ ਇਹਦੇ ਬੱਚੇ ਨੇ ਪਹਿਲਾਂ ਆਪਣਾ ਘਰ ਸਵਾਰਿਆ ਆਪਣੀਆਂ ਗੁਰੂਤਾਂ ਪਰਿਵਾਰ ਦੀਆਂ ਦੂਰ ਕੀਤੀਆਂ ਉਸਦੇ ਬਾਅਦ ਉਹਨੂੰ ਲੱਗਣ ਲੱਗਿਆ ਵੀ ਮੇਰਾ ਇਲਾਕਾ ਪਛੜਿਆ ਹੋਇਆ ਹੈ ਤੇ ਜੇਵਾ ਥੋੜੀ ਜਿਹੀ ਹੋਰ ਪਾਵਰ ਲੈ ਲਵਾਂ ਤਾਂ ਅਰਾਜਿਤ ਨੂੰ ਜੋਇਨ ਕਰ ਲਵਾਂ ਤਾਂ ਮੈਂ ਹੋਰ ਵਧੀਆ ਕਰ ਸਕਦਾ। ਅਰਾਜੇ ਬਣੀ ਕੋਹਰਿਆ ਨਾਲ ਬਾਪਿਆ ਅੱਛਾ ਸਾਥ ਮਿਲਿਆ। ਨਹੀਂ ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਉਹ ਇਸ ਫੀਲਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ। ਫਿਰੰਤੂ ਇਹ ਵੀਰ ਸਰਕਾਰ ਦੇ ਵਿੱਚ ਸੀ। ਇਹਨਾਂ ਨੇ ਧਿਆਨ ਰੱਖਿਆ ਤਾਂ ਮੈਨੂੰ ਲੱਗਦਾ ਜੇ 2 ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੇ ਬੜੀ ਮਿੱਠੀ ਬਦੌਲਤ ਜਿਉਂ ਗਿਆ ਕਿਉਂਕਿ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ ਸਮੇਂ ਦੇ ਉੱਤੇ ਕੋਈ ਪੈਰਬਾਈ ਕਰ ਲੈਣੀ ਕਿਸੇ ਗੱਲ ਦੀ ਤਾਂ ਪੱਟੀਆਂ ਹੁਣ ਹੀ ਆਈ ਵਾਰ ਟਲ ਜਾਂਦੀ ਸੀ ਘੱਟੋ ਘੱਟ 4-5 ਵਾਰ ਮੇਰੇ ਘਰੋਂ ਬੰਦੂਕਾਂ ਵਾਲੇ ਮੁੜੇ ਤਾਂ ਆਈ ਵਾਰ ਪ੍ਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਇਹ ਜਿਆਦਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਨੋਕ-ਵੁਦਕਾਂ ਵਾਲੇ ਪੈ ਗਏ 6 ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ ਤਾਂ ਕਿਹੜਾ ਗੁਨਾਹ ਕਰਦਾ ਸੀ ਕਿਹੜਾ ਨਸ਼ਾ ਵੇਚਦਾ ਸੀ ਕਿਹੜਾ ਗੂੜ ਮਾਰੀ ਸਿੱਖਿਆ ਦਿੰਦਾ ਸੀ ਕੋਈ ਸਮਝ ਤੋਂ ਪਰੇ ਐਸ ਗੱਲ ਤੋਂ ਇਹਨਾਂ ਨੇ ਬੇਵਜ੍ਹਾ ਦੁਸ਼ਮਣੀਆਂ ਦਾ ਕਰਕੇ ਮੇਰੇ ਬੱਚੇ ਨੂੰ ਜਾਨੋਂ ਪਹੁੰਚਾ ਦਿੱਤਾ ਔਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੀ ਸੀ ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ ਭਗਵਾਨ ਤਮਨ ਸਰਕਾਰ ਦੇ ਰੋਲ ਨੇ ਸੈਂਟਰ ਦੀ ਬੀਜੇਪੀ ਦੇ ਰੋਲ ਨੇ ਜਿਨ੍ਹਾਂ ਨੇ ਅੱਜ ਤੱਕ ਉਹ ਸਾਰੇ ਬਦਵਾਸ਼ਾ ਨੂੰ ਸੁਭਾਲ ਕੇ ਰੱਖਿਆ ਹੋਇਆ ਹੁਣ ਕਦੋਂ ਤੁਹਾਡੇ ਵਿੱਚ ਕੋਈ ਕੈਂਡੀਡੇਟ ਬੀਜੇਪੀ ਵਾਲਾ ਆਵੇ ਵੋਟਾਂ ਮੰਗਣ ਆਮ ਪਾਰਟੀ ਵਾਲਾ ਆਵੇ ਉਹ ਨੂੰ ਇਹੀ ਗੱਲ ਤਾਂ ਪੁੱਛ ਲਓ ਕਿ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਵੀ ਬਦਵਾਸ਼ਾ ਦੇ ਨਾਲ ਕੀ ਸਾਂਝ ਪੈ ਲਈ ਹੈ ਯਾਰ ਅਸੀਂ ਤੁਹਾਨੂੰ ਰੋਟੀਆਂ ਕਿਉਂ ਦਈਏ ਜੇ ਅਸੀਂ ਕਮਾਈ ਕਰਦੇ ਆ ਅਸੀਂ ਆਪਦੇ ਸਾਧਨਾਂ ਤੋਂ ਕੰਮ ਕਰਦੇ ਹਾਂ ਇਹ ਤੁਹਾਨੂੰ ਟੈਕਸ ਬੇਲੂ ਦੇ ਕਿਉਂ ਤੇ ਹੀ ਸੀ ਬਿਨਾਂ ਜਵਾਂ ਕਿ 200 ਰੁਪਿਆ ਸਾਲ ਦਾ ਟੈਕਸ ਭਰਦਾ ਹੈ ਉਹ ਤੁਹਾਡੇ ਸਰਕਾਰ ਦਾ ਬੋਝ ਭਰੇ ਥੋੜਾ ਭਰੇ ਤੇ ਤੁਹਾਡੇ ਕੀ ਗਰੰਟੀ ਹੈ ਵੀ ਤੁਹਾਡੇ ਇੱਕ ਰੁਪਏ ਤੇ ਫੇਰ ਦੂਜਾ ਜੂਕ-ਜੂਕ ਲੈ ਕੇ ਥੋੜਾ ਕਿਹਾ ਵੀ ਇੱਕ ਰੁਪਿਆ ਆਮ ਲੋਕਾਂ ਦਾ ਕਿੰਨਾ ਜਿਉਣਾ ਦੁੱਧਾ ਕੀਤਾ ਹੋਇਆ ਲੈਂਡ ਆਊਟ ਦੀ ਜਿਹੜੀ ਹਾਲਤ ਹੈ ਸਰਕਾਰ ਨੇ ਇੰਨੀ ਧੱਕਮੀ ਕਰਤੀ ਵੀ ਸਾਰੇ ਪਾਸੇ ਡੈਰ ਹੀ ਦਾ ਮਾਹੌਲ ਇੰਨਾ ਬਖਰਾਬ ਕਰਦਾ ਵੀ ਅੱਗੇ ਕੋਈ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾਂ ਧੀ ਭੈਣ ਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਸੀ ਹੁਣ ਤਾਂ ਯਾਰ ਇਹ ਕੁੜੀ ਨਹੀਂ ਵੇਖਦੇ ਕੱਤਰੀ ਨਹੀਂ ਵੇਖਦੇ ਬਾਲ ਬੱਚਾ ਨਹੀਂ ਵੇਖਦੇ ਦਾਦਾ ਦਾ ਗੋਲੀਆਂ ਮਾਰ ਲੈਂਦੇ ਨਵਾਂ ਕੰਮ ਹੈ ਬਦਵਾਸ਼ੀ ਦਾ ਜਿਹਨੋਂ ਅਸੀਂ ਜਾਣਦੇ ਨਹੀਂ ਉਹ ਸਾਡੇ ਗੋੜੀਆਂ ਮਾਰ ਜਾਂਦਾ ਅੱਗੇ ਦੁਸ਼ਮਣੀ ਕਿਸੇ ਦਾ ਹੁੰਦੀ ਉਹਦਾ ਘਰ ਤੋਂ ਰਾਹ ਬਦਲ ਕੇ ਬਗ ਜਾਂਦੇ ਤੇ ਫਿਰ ਤਾਂ ਸਾਡੂੰ ਸਵੇ ਨਾਲ ਘਰੇ ਵੜ ਜਾਂਦੇ ਬਚਤ ਰਹਿ ਜਾਂਦੀ ਫੋਨ ਬਚਤ ਕਿਧੋ ਰੱਖੀ ਵੀਰੋ ਹੁੰਦਾ ਜਦੋਂ ਕੋਈ ਮਿਲਣ ਆਉਂਦਾ ਉਹਦੇ ਹੱਥਾਂ 'ਚ ਨਿਗਾਹ ਰਹਿੰਦੀ ਹੈ ਵੀ ਸਿੱਧਾ ਹੀ ਬੈਠਾ ਇਹਦਾ ਕੋਈ ਕਰਦਾ ਤਾਂ ਨਹੀਂ ਭਾਵੇਂ ਆਪਦੇ ਹੀ ਬੈਠਾ ਹੋਵੇ ਕੋਈ ਪਰ ਵਿਸ਼ਵਾਸ ਨਹੀਂ ਰਿਹਾ ਕਿਸੇ ਤੇ ਇਹ ਹੋ ਜਾ ਮਹ ਸਰਕਾਰਾਂ ਨੇ ਪੈਦਾ ਕਰਤਾ ਸਾਡੇ ਕੋਲੇ ਸਾਰਨਾ ਦੀ ਘਾਟ ਵੀ ਸਾਡੇ ਜਵਾਨ ਜੇ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਨੇ ਸਿੱਫਤ ਨਹੀਂ ਕਬੂਤਾਂ ਕਰਕੇ ਭੱਜ ਰਹੇ ਆ ਸਾਡੇ ਸਿਸਟਮ ਨਹੀਂ ਇੱਥੇ ਸਾਡੇ ਕਾਨੂੰਨ ਨਹੀਂ ਇੱਥੇ ਕਾਨੂੰਨ ਦਾ ਤਾਂ ਇਹਨਾਂ ਨੇ 302 ਦਾ ਪਰਚਾ ਕਰਾ ਕੇ ਕਿ ਹੱਥ ਘੜੀ ਗੋਟ ਤੇ ਲੱਗਦੀ ਨਾ ਬੰਦਾ ਸ਼ਰਮ ਮੰਦਾ ਯਾਰ ਮੈਂ ਕੀ ਹੋ ਜਾ ਕਰਤਾ ਜਿਹੜਾ ਮੇਰੇ ਗੋਟ ਤੇ ਸੰਗਲ ਲੱਗ ਗਿਆ ਹੁਣ 302 ਦਾ ਪਰਚਾ ਕਰਾ ਕੇ ਰੀਲਾਂ ਪਾਉਂਦਾ ਗਾਰਦਾਂ ਨਾਲ ਲੈ ਕੇ ਚੱਲਦੇ ਨੇ ਤੇ ਲੋਜਨ ਵਰਗਿਆ ਸਾਡਾ ਉਹਨੂੰ ਲੋਕਾਂ ਨੂੰ ਫੋਲੋ ਕਰਦਾ ਹੈ ਤਾਂ ਇਹ ਮਹਾ ਉਹ ਕ੍ਰੀਏਟ ਕਿਨੇ ਕੀਤਾ ਸਾਡੀਆਂ ਸਰਕਾਰਾਂ ਨੇ ਜਿਹੜੇ ਸਾਡੇ ਨੌਜਵਾਨ ਕਾਮਯਾਬ ਹੋ ਗਏ ਉਹ ਕਿਵੇਂ ਤਲਬੇ ਚੱਟਣ ਇਹਨਾਂ ਦੇ ਥੱਲੇ ਲੱਗਣ ਜਿਹੜੇ ਜਿਵੇਂ ਕਹਿੰਦੇ ਆ ਉਹਨਾਂ ਨੂੰ ਪੈਸੇ ਦੇਣ ਫੇਰ ਉਹ ਕੰਮ ਕਰ ਸਕਦੇ ਆ ਇਹਦੇ ਵਿੱਚ ਫੋਟੋ ਤੱਕ ਬੀਜੇਪੀ ਨੇ ਇੱਕ ਵਾਰੀ ਵੀ ਲਾਉਂ ਰਹੇ ਹੁਣ ਬੰਬੇ ਦੇ ਵਿੱਚ ਕ੍ਰਾਈਮ ਹੋ ਰਿਹਾ ਬਾਬਾ ਸਦਕੀ ਮਾਰਿਆ ਉਹ ਤਾਂ ਨਵੀ ਤੋਂ ਨਵੀ ਤਕਨੀਕ ਇਹਨਾਂ ਦੇ ਕੋਲੇ ਆ ਗਈ। ਹੁਣ ਮੇਰੇ ਨਾਲ 10 ਗਨ ਮੈਨ ਸਕਿਉਰਟੀ ਵਾਲੇ ਆਏ। ਹੁਣ ਪੇਪਰ ਸਪਰੇਅ ਕਰ ਦਿੱਤੀ ਇਹਨਾਂ ਨੂੰ। ਸਰਕਾਰ ਨੂੰ ਪਤਾ ਤਕਨੀਕਾ ਕੌਣ ਦਿੰਦਾ? ਲਾਰੈਂਸ ਨੇ ਬਣਾਈ ਪੇਪਰ ਸਪਰੇਅ ਜਿੱਥੇ ਬੈਠੇ ਨੇ। ਤੂੰ ਜਿੱਤੇ ਹਮਲਾ ਕਰਨਾ ਹੈ, ਅੱਜੇ ਪੇਪਰ ਸਪਰੇਅ ਕਰ ਦਿੱਤੀ ਤੂੰ ਸਾਰੇ ਆਪਣਾ ਆਪਣੀ ਬੱਚੀ ਉੱਪਰ ਹੈਂ ਬੱਜੂਗਾ ਅਗਲਾ ਗੋਲੀ ਮਾਰ ਕੇ ਬਾਹਰ ਪਾਚੀ ਜਾਂਦਾ। ਤਾਂ ਜੋ ਅਦਾਲਤ ਦੇ ਵਿੱਚ ਜਿਹੜੇ ਚਸ਼ਮਦੀਦ ਹੁੰਦੇ ਉਹ ਗਵਾਹੀ ਵੀ ਨਾ ਦੇ ਸਕਣ। ਜਦੋਂ ਤੇ ਇੱਧਰ ਸਪਰੇਅ ਕਰਦੇ ਤੈਨੂੰ ਸ਼ੱਕਾ ਲੱਗ ਜਾਣਗੇ ਟੀਅਰ ਗੈਸ ਵਾਂਗੂ ਤੁਹਾਡੀ ਅੱਖਾਂ 'ਚੋਂ ਹੰਝੂ ਡੁੱਗਣਗੇ ਥੋੜਾ ਹੀ ਨਹੀਂ ਪਤਾ ਹੁੰਦਾ ਮੇਰੇ ਖੱਬੇ ਕੌਣ ਸੱਜੇ ਕੌਣ ਹੈ ਤਾਂ ਜਦੋਂ ਜੱਜ ਕੋਲੇ ਜਾ ਕੇ ਫਿਰ ਸਜ਼ਾ ਹੋਊਗੀ ਉਹ ਕਹਿਣਗੇ ਤੁਹਾਡੇ ਤਾਂ ਸਪਰੇਅ ਹੋਈ ਸੀ ਤੇ ਤੁਸੀਂ ਕਿਵੇਂ ਵੇਖ ਲਿਆ ਦੋਸ਼ੀ ਕੌਣ ਤਾਂ ਉਦੋਂ ਸਜ਼ਾ ਵੀ ਨਾ ਹੋਵੇ ਇਹੋ ਜਿਹਾ ਇੰਤਜ਼ਾਮ ਵੀ ਕਰ ਲਵੇ ਬੰਦਾ ਵੀ ਮਾਰ ਦੇਣਗੇ ਅਕੇ ਮੁਕੱਦਮਾ ਵੀ ਨੇ ਚੱਲੇ ਉਹਨੂੰ ਸਜ਼ਾ ਵੀ ਨਾ ਹੋਵੇ ਤੁਸੀਂ ਅੱਜ ਤੱਕ ਧਿਆਨ ਨਾਲ ਦੇਖਿਆ ਜਿੰਨੇ ਗੈਂਗਸਟਰ ਤੇ ਪਰਚੇ ਚੱਲਦੇ ਆ ਸੈਂਕੜਿਆਂ ਦੇ ਵਿੱਚ ਚੱਲਦੇ ਕਦੇ ਕਿਸੇ ਨੂੰ ਸਿੰਗਲ ਕੇਸ ਦੇ ਵਿੱਚ ਸਜ਼ਾ ਹੋਈ ਹੈ ਆ ਤੇ ਬਹੁਤ ਸਾਰੇ ਵਰਗਿਆਂ ਨੂੰ 2024 ਦੇ ਮਕਦਮੇ ਚ ਡੂਡਸਾਲ ਜੇਲ੍ਹ ਕਟਾਦੀ ਆ 30 ਸਾਲ ਪੁਰਾਣਾ ਕੇਸ ਸੀ ਤਾਂ ਇਹ ਸਾਰਾ ਕੁਝ ਆਪਣੀ ਮਰਜ਼ੀ ਦਾ ਚਲਾਉਂਦੇ ਤੁਸੀਂ ਬੀਜੇਪੀ ਆਨ ਨੂੰ ਪੁੱਛੋ ਗੁਜਰਾਤ ਕੀ ਰਿਸ਼ਤੇਦਾਰੀ ਆ ਤੁਹਾਡੀ ਲਾਲ ਸੁਭਸ਼ਰੋਈ ਦੇ ਨਾਮ ਤੁਸੀਂ ਆ ਜਨਤਾ ਨੂੰ ਕੀ ਭਰੋਸਾ ਦੇ ਕੇ ਜਾਓਗੇ ਥੋ ਕਿ ਜਿੱਤਣ ਤੋਂ ਬਾਅਦ ਫੇਰ ਸਭ ਨੂੰ ਆਪਣੇ ਸਾਹਾਂ ਦੀ ਗਿਣਤੀ ਤੁਹਾਡੇ ਨੂੰ ਵਧਾਇਆ ਕਰਨੀ ਹੈ ਕਿ ਮੈਂ 1 ਸਾਲ ਹੋਰ ਜਿਉਣਾ ਚਾਹੁੰਦਾ ਹਾਂ ਲੇ ਸਾਡੇ ਕਿਸਾਨੀ ਦਾ ਸੰਘਰਸ਼ ਚੱਲਦਾ ਹੈ ਸ਼ੁਭ ਕਰਨ ਦੀ ਮੌਤ ਹੋ ਜਾਂਦੀ ਹੈ ਸਾਡੇ ਪੰਜਾਬ ਦੀ ਹੱਦ ਦੇ ਅੰਦਰ ਖੜੇ ਨੌਜਵਾਨ ਗੋਲੀਆਂ ਦੇ ਨਾਲ ਛਲਨੀ ਕੀਤੇ ਜਾਂਦੇ ਆ ਪਰ ਸਾਡਾ ਕੋਈ ਵਾਪਸੀ ਹੈ ਨਹੀਂ ਭਵੰਤਮਾਨ ਸਾਹਿਬ ਬੈਠੇ ਦੇਖਦੇ ਓ ਤੇ ਖਲੋਤਾ ਜਵਾਨ ਹੈ ਜਿਹੜਾ ਅਸੀਂ ਸ਼ਹੀਦ ਕਰਵਾ ਕੇ ਘਰੇ ਲੈ ਕੇ ਆਏ ਕਿ ਭਾਈ ਸਾਹਿਬ ਮੇਰਾ ਬੱਚਾ ਥੋੜੇ ਸਾਹਮਣੇ ਚੱਪੜਾ ਪਾ ਕੇ ਆਉਂਦੇ ਸ਼ਹਿਰ ਚ ਘੁੰਮਦਾ ਫਿਰਦਾ ਸੀ ਆਠਾ ਬਲਾਵਰ ਆਉਂਦੇ ਬੱਤੀ ਫੈਰ ਮਾਰਕੀਟੇ ਢੀਰ ਕਰ ਜਾਂਦੇ ਆ ਤੇ ਤਾਂ ਇਜਾਲ ਹੋ ਗਏ ਜੇ ਮੈਂ ਤੁਹਾਡੇ ਕੋਲੇ ਆ ਕੇ ਬੋਲਦਾ ਕਿ ਸਿੱਧੂ ਦਾ ਪੋਤਮ ਰਾਜਨੀਤੀ ਕਰਦਾ ਵੀਰੋ ਇਹ ਰਾਜਨੀਤੀ ਕਰਦਾ ਮੈਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਦੀ ਆ ਆਪਣਾ ਮਤਦਾਨ ਕਰਨ ਤੋਂ ਪਹਿਲਾਂ ਇਹਨਾਂ ਜ਼ਾਲਮਾਂ ਦੀਆਂ ਕਰਤੂਤਾ ਸਮਝ ਲਿਓ ਇਹਨਾਂ ਦੇ ਜਿਹੜੇ ਉਮੀਦਵਾਰ ਤੁਹਾਡੇ ਕੋਲੇ ਭੇਜੇ ਨੇ ਇਹ ਕਿਹੜੀ ਸੋਚ ਨੂੰ ਕਿਹੜੀਆਂ ਗੱਲਾਂ ਨੂੰ ਲੈ ਕੇ ਤੁਹਾਡੇ ਵਿੱਚ ਚੜ੍ਹਗੇ ਇਹ ਚਾਹ ਦੋ ਚਾਰ ਦਿਨ ਤੁਹਾਡੇ ਕੋਲੇ ਮਗਰਮੱਛ ਵਾਲੇ ਹੰਝੂ ਬਹਾ ਸਕਦੇ ਆ ਇਹਨਾਂ ਦੀ ਗੱਲ ਦੇ ਉੱਤੇ ਅਮਲ ਨਾ ਕਰਿਓ ਤੁਹਾਡੇ ਕੋਲੇ ਬੜਾ ਵਧੀਆ ਪੜਿਆ ਲਿਖਿਆ ਨੌਜਵਾਨ ਤੁਹਾਡਾ ਜਾਂਚਿਆ ਪਰਖਿਆ ਦੋ ਤਿੰਨ ਪਲਾਣਾ ਤੋਂ ਤੁਹਾਡੇ ਵਿੱਚ ਰਹਦੇ ਆ ਭੈਣ ਅਮਰਤਾ ਨੂੰ ਵੋਟ ਪਾ ਕੇ ਉਹਨੂੰ ਇਥੋਂ ਮਜ਼ਬੂਤ ਕਰਕੇ ਭੇਜੋ ਇਹ ਸਿੱਧਾ ਰਿਸ਼ਤਾ ਪੰਜਾਬ ਦੀ ਅਗਵਾਈ ਵੱਲ ਵੱਧਾ ਵੀਰੋ ਇਹ ਐਮਐਲਏ ਦੀ ਚੋਣ ਨਹੀਂ ਹੈ ਤੁਹਾਡਾ ਫੈਸਲਾ ਉਹਨਾਂ ਨੂੰ ਹੋਰ ਮਜ਼ਬੂਤ ਕਰੂਗਾ ਇਹੋ ਜਿਹਾ ਭਰੋਸਾ ਦੇ ਕੇ ਅਗਲੀ ਵਾਰ ਉਹ ਮੈਂ ਲੱਗੇ ਵੀ ਚੰਡੀਗੜ੍ਹ ਬੈਠੀ ਜਿੱਤ ਜਾਏ ਤਾਂ ਇਹ ਵੀ ਤੁਹਾਡੇ ਕੋਲੇ ਲੈ ਕੇ ਆਇਆ ਤੇ ਜੇ ਤੁਸੀਂ ਇਦਾਂ ਦੇ ਅਮਨ ਪਸੰਦ ਜਿਹੜੇ ਕੈਂਡੀਡੇਟ ਚੁਣੋਗੇ ਤੁਸੀਂ ਮਨਮੋਹਨ ਸਿੰਘ ਦਾ ਰਾਜ ਦੇਖਿਆ 10 ਸਾਲ ਉਹਦਾ ਤੇ ਅੱਜ ਮੋਦੀ ਦੇ 10 ਸਾਲ ਨੂੰ ਕੰਪੇਅਰ ਕਰਕੇ ਵੇਖ ਲਓ ਤੁਹਾਡਾ ਮਨ ਆਪਣੇ ਆਪ ਹੀ ਬਣ ਜਾਣਾ ਤਾਂ ਬੇਰੀਆ ਇਹ ਹੀ ਅਪੀਲਾ ਨੇ ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਰਹੇ ਸੁੱਖ ਸ਼ਾਂਤੀ ਤਾਂ ਰਹੂਗੀ ਜੇ ਇਹਨਾਂ ਦੀਆਂ ਆ ਜਿਹੜੇ ਜ਼ਾਲਮ ਸਰਕਾਰਾਂ ਨੇ ਇਹਨਾਂ ਦੇ ਕੈਂਡੀਡੇਟ ਨੂੰ ਇੱਥੋਂ ਹਰਾ ਕੇ ਭੇਜੀਏ ਤੇ ਅਸੀਂ ਭੈਣ ਅੰਮ੍ਰਿਤਾ ਦੇ ਹੱਥ ਵਿੱਚ ਆਪਣਾ ਵੋਟ ਦੇ ਕੇ ਉਹਨੂੰ ਕਾਰਜ ਆ ਆਪਣਾਈਏ ਜੇ ਮੇਰੇ ਪਰਿਵਾਰ ਦੀ ਕਿਸਮਤ ਬਦਲੀ ਤਾਂ ਇੱਕ ਐਜੂਕੇਸ਼ਨ ਨੇ ਪੜ੍ਹਾਈ ਲਿਖਾਈ ਨੇ ਬੱਚੇ ਨੂੰ ਸਮਝ ਆਈ ਤਾਂ 5 ਸਾਲਾਂ ਦੇ ਵਿੱਚ ਕਿਤੋਂ ਦੇਚ ਆ ਕੇ ਕਿਤੋਂ ਤੱਕ ਜੀ ਪਹੁੰਚਿਆ ਉਹਦੇ ਆਰਥਿਕ ਬਰਸਤਾਂ ਸੁਧਰੇ ਹਰ ਪੱਤ ਤੋਂ ਪਰਿਵਾਰ ਇੱਕ ਖੁਸ਼ਹਾਲ ਪਰਿਵਾਰ ਦੇ ਵਿੱਚ ਬਦਲ ਗਿਆ ਪਰੰਤੂ ਇਹ ਸਭ ਕੁਝ ਸਾਡੀਆਂ ਸਰਕਾਰਾਂ ਨੂੰ ਰਾਸ ਨਹੀਂ ਹੋਗਾ ਇਹਦੇ ਬੱਚੇ ਨੇ ਪਹਿਲਾਂ ਆਪਣਾ ਘਰ ਸੁਵਾਰਿਆ ਆਪਣੀਆਂ ਗੁਰੂਤਾਂ ਪਰਿਵਾਰ ਦੀਆਂ ਦੂਰ ਕੀਤੀਆਂ ਉਸਦੇ ਬਾਅਦ ਉਹਨੂੰ ਲੱਗਣ ਲੱਗਿਆ ਵੀ ਮੇਰਾ ਇਲਾਕਾ ਪਛੜਿਆ ਹੋਇਆ ਹੈ ਤੇ ਜੇ ਮਾ ਥੋੜੀ ਜਿਹੀ ਹੋਰ ਪਾਵਰ ਲੈ ਲਵਾਂ ਭਾਵੇਂ ਅਗਾਈਤੀ ਯੋਨ ਕਰ ਲਵਾਂ ਤਾਂ ਮੈਂ ਹੋਰ ਵਧੀਆ ਕਰ ਸਕਦਾ ਪਰ ਰਾਜੀ ਬੜਿੰਗ ਹੋਰਿਆ ਨਾਲ ਮਾ ਪਿਆ ਅੱਛਾ ਸਾਥ ਮਿਲਿਆ ਨਹੀਂ ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਉਹ ਇਸ ਫੀਲਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ ਪਰੰਤੂ ਇਹ ਵੀਰ ਸਰਕਾਰ ਦੇ ਵਿੱਚ ਸੀ ਇਹਨਾਂ ਨੇ ਧਿਆਨ ਰੱਖਿਆ ਤਾਂ ਮੈਨੂੰ ਲੱਗਦਾ ਜੇ 2 ਸਾਲ ਵੱਧ ਜਿਉਂ ਗਏ ਤਾਂ ਸ਼ਾਇਦ ਉਹ ਰਾਜੀ ਬੜਿੰਗ ਦੀ ਬਦੌਲਤ ਜਿਉਂ ਗਏ ਕਿਉਂਕਿ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ ਸਮੇਂ ਦੇ ਉੱਤੇ ਕੋਈ ਪੈਰਭਾਈ ਕਰ ਲੈਣੀ ਕਿਸੇ ਗੱਲ ਦੀ ਤਾਂ ਪੱਟੀਆਂ ਹੁਣੇ ਆਈ ਵਾਰ ਚੱਲ ਜਾਂਦੀ ਸੀ ਘੱਟੋ ਘੱਟ 4-5 ਵਾਰ ਮੇਰੇ ਘਰੋਂ ਬੰਦੂਕਾਂ ਵਾਲੇ ਮੁੜੇ ਤਾਂ ਆਈ ਵਾਰ ਪ੍ਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਇਹ ਜਹਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਨੋਕ ਬੰਦੂਕਾਂ ਵਾਲੇ ਪੈ ਗਏ 6 ਪਰਚੇ ਉਹ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ ਕਿਹੜਾ ਗੁਨਾਹ ਕਰਦਾ ਸੀ ਕਿਹੜਾ ਨਸ਼ਾ ਵੇਚਦਾ ਸੀ ਕਿਹੜਾ ਕੁਲ ਮਾਰੀ ਸਿੱਖਿਆ ਦਿੰਦਾ ਸੀ ਕੋਈ ਸਮਝ ਤੋਂ ਪਰੇ ਐਸ ਗੱਲ ਤੋਂ ਇਹਨਾਂ ਨੇ ਬੇਵਜ੍ਹਾ ਦੁਸ਼ਮਣੀਆਂ ਦਾ ਕਰਕੇ ਮੇਰੇ ਬੱਚੇ ਨੂੰ ਜਾਨੋਂ ਪਹੁੰਚਾਦਾ ਕਰਤਾ ਔਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ ਭਗਵੰਤ ਮਾਨ ਸਰਕਾਰ ਦੇ ਰੋਲ ਨੇ ਸੈਂਟਰ ਦੀ ਬੀਜੇਪੀ ਦੇ ਰੋਲ ਨੇ ਜਿਨ੍ਹਾਂ ਨੇ ਅੱਜ ਤੱਕ ਉਹ ਸਾਰੇ ਬਦਮਾਸ਼ਾਂ ਨੂੰ ਸੁਲ੍ਹਾ ਕੇ ਰੱਖਿਆ ਹੋਇਆ ਹੁਣ ਕਹਨ ਤੁਹਾਡੇ ਵਿੱਚ ਕੋਈ ਕੈਂਡੀਡੇਟ ਬੀਜੇਪੀ ਵਾਲਾ ਆਵੇ ਵੋਟਾਂ ਮੰਗਣ ਆਮ ਪਾਰਟੀ ਵਾਲਾ ਆਵੇ ਉਹਨੂੰ ਇਹੀ ਗੱਲ ਤਾਂ ਪੁੱਛ ਲਿਓ ਵੀ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਦੀ ਬਦਮਾਸ਼ਾਂ ਦੇ ਨਾਲ ਕੀ ਸਾਂਝ ਪੈਲੀ ਹੈ ਯਾਰ ਅਸੀਂ ਤੁਹਾਨੂੰ ਫਰੋਟੀਆਂ ਕਿਉਂ ਦਈਏ ਜੇ ਅਸੀਂ ਕਮਾਈ ਕਰਦੇ ਹਾਂ ਅਸੀਂ ਆਪਦੇ ਸਾਧਨਾਂ ਤੋਂ ਕੰਮ ਕਰਦੇ ਹਾਂ ਇਹ ਤੁਹਾਨੂੰ ਟੈਕਸ ਦੇਣੂ ਦੇ ਕਿਉਂ ਦਈਏ ਸੀ ਬਿਨਾਂ ਜਵਾਬ ਕਿ 200 ਰੁਪਿਆ ਸਾਲ ਦਾ ਟੈਕਸ ਭਰਦਾ ਹੈ ਉਹ ਤੁਹਾਡੇ ਸਰਕਾਰ ਦਾ ਬੋਝ ਪਰ ਇਹ ਤੋਂ ਥੋੜਾ ਪਰੇ ਤੇ ਤੁਹਾਡੇ ਕੀ ਗਰੰਟੀ ਹੈ ਵੀ ਤੁਹਾਡੇ 1 ਰੁਪਏ ਤੇ ਫੇਰ ਦੂਜਾ 200 ਰੁਪਏ ਲੈ ਕੇ ਥੋੜਾ ਕਿਹਾ ਵੀ ਇੱਕ ਬਰੁੱਪਾ ਆਮ ਲੋਕਾਂ ਦਾ ਕਿੰਨਾ ਜਿਉਣਾ ਦੁੱਧਾ ਕੀਤਾ ਹੋਇਆ ਲੈਂਡ ਆਊਟ ਦੀ ਜਿਹੜੀ ਹਾਲਤ ਹੈ ਸਰਕਾਰ ਨੇ ਇੰਨੀ ਤੇ ਕਮੀ ਕਰਤੀ ਵੀ ਸਾਰੇ ਪਾਸੇ ਡੈਰੀ ਦਾ ਮਾਹੌਲ ਇੰਨਾ ਬਖਰਾਬ ਕਰਤਾ ਵੀ ਅੱਗੇ ਕੋਈ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾਤੀ ਭੈਣ ਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਸੀ ਹੁਣ ਤਾਂ ਯਾਰ ਇਹ ਕੁੜੀ ਨਹੀਂ ਵੇਖਦੇ ਕੱਤਰੀ ਨਹੀਂ ਵੇਖਦੇ ዳል ਬੱਚਾ ਨਹੀਂ ਵੇਖਦੇ